ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਦੇ YouTube channel Ambedkar Point ਦੇ ਵਿੱਚ। ਇੱਕ ਵਾਰ ਫਿਰ ਤੋਂ ਪੰਜਾਬੀ ਭਾਸ਼ਾ ਦੇ ਨਾਲ ਸੰਬੰਧਿਤ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ ਔਰ ਦੇਖਦੇ ਹਾਂ ਆਪਣਾ ਅੱਜ ਦੀ ਇਸ ਵੀਡੀਓ ਦਾ ਪਹਿਲਾ ਪ੍ਰਸ਼ਨ। ਆਪਣੇ ਕੋਲੇ ਪਹਿਲਾ ਪ੍ਰਸ਼ਨ ਹੈ, ਫੁਲਕਾਰੀ ਦੇ ਪੱਲਿਆਂ ਨੂੰ ਛੱਡ ਕੇ ਸਿਰਿਆਂ 'ਤੇ ਕੀਤੀ ਜਾਂਦੀ ਕਢਾਈ ਨੂੰ ਕੀ ਕਹਿੰਦੇ ਹਨ? ਫੁਲਕਾਰੀ ਦੇ ਪੱਲਿਆਂ ਨੂੰ ਛੱਡ ਕੇ ਸਿਰੇ 'ਤੇ ਕੀਤੀ ਗਈ ਕਢਾਈ ਨੂੰ ਕੀ ਕਹਿੰਦੇ ਹਨ? ਤਾਂ ਇਸ ਨੂੰ ਕਿਹਾ ਜਾਂਦਾ ਹੈ ਘੁੰਗਟ ਬਾਗ। ਕਿਸੇ ਖਾਸ ਰੋਹ ਰੀਤਾਂ ਤੇ ਤਿੱਥ ਤਿਉਹਾਰਾਂ ਨਾਲ ਸੰਬੰਧਿਤ ਪਹਿਰਾਵਿਆਂ ਨੂੰ ਕੀ ਕਿਹਾ ਜਾਂਦਾ ਹੈ? ਕਿਸੇ ਖਾਸ ਰੂਹ ਤਿੱਥਾਂ ਦੇ ਤਿੱਥ ਤਿਉਹਾਰਾਂ ਨਾਲ ਸੰਬੰਧਿਤ ਪਹਿਰਾਵਿਆਂ ਨੂੰ ਕੀ ਕਿਹਾ ਜਾਂਦਾ ਹੈ? ਅਨੁਸ਼ਠਾਨਿਕ ਪਹਿਰਾਵੇ। ਠੀਕ ਹੈ ਜੀ, ਅਨੁਸ਼ਠਾਨਿਕ ਪਹਿਰਾਵੇ। ਵਿਆਹ ਸਮੇਂ ਕੁੜੀ ਜਾਂ ਮੁੰਡੇ ਦੀ ਮਾਂ ਵੱਲੋਂ ਜੋ ਸੂਟ ਪਹਿਨਿਆ ਜਾਂਦਾ ਹੈ, ਉਹ ਉਸ ਨੂੰ ਕੀ ਕਿਹਾ ਜਾਂਦਾ ਹੈ? ਵਿਆਹ ਦੇ ਸਮੇਂ ਕੁੜੀ ਦੀ ਮਾਂ ਵੱਲੋਂ ਜਾਂ ਮੁੰਡੇ ਦੀ ਮਾਂ ਵੱਲੋਂ ਜਿਹੜਾ ਵੀ ਸੂਟ ਪਾਇਆ ਜਾਂਦਾ, ਉਹਨੂੰ ਕੀ ਕਿਹਾ ਜਾਂਦਾ? ਉਹਨੂੰ ਕਿਹਾ ਜਾਂਦਾ ਹੱਥ ਭਰੇ ਦਾ ਸੂਟ। ਠੀਕ ਹੈ, ਹੱਥ ਭਰੇ ਦਾ ਸੂਟ ਕਹਿੰਦੇ ਨੇ ਉਸਨੂੰ। ਨੈਕਸਟ ਦੇਖੋ, ਪੰਜਾਬੀ ਸੱਭਿਆਚਾਰ ਅੰਦਰ ਸ਼ਗਨਾਂ ਦਾ ਰੰਗ ਕਿਹੜਾ ਮੰਨਿਆ ਜਾਂਦਾ ਹੈ? ਤਾਂ ਇਹ ਮੰਨਿਆ ਜਾਂਦਾ ਹੈ ਜੀ ਲਾਲ ਜਾਂ ਗੁਲਾਬੀ ਰੰਗ, ਇਸ ਨੂੰ ਸ਼ਗਨਾਂ ਦਾ ਰੰਗ ਮੰਨਿਆ ਜਾਂਦਾ ਹੈ। ਠੀਕ ਹੈ ਜੀ, ਲਾਲ ਰੰਗ ਨੂੰ ਜਾਂ ਫਿਰ ਗੁਲਾਬੀ ਰੰਗ ਨੂੰ ਸ਼ਗਨਾਂ ਦੇ ਰੰਗ ਦੇ ਵਜੋਂ ਮੰਨਿਆ ਜਾਂਦਾ ਹੈ। ਇਸੇ ਲਈ ਵਿਆਹ ਵਾਲੀ ਕੁੜੀ ਦੇ ਜਿਹੜੇ ਕੱਪੜੇ ਹੁੰਦੇ ਨੇ, ਸੂਟ ਹੁੰਦਾ, ਲਹਿੰਗਾ ਵਗੈਰਾ, ਉਹ ਗੁਲਾਬੀ ਜਾਂ ਲਾਲ ਰੰਗ ਦਾ ਹੁੰਦਾ ਅਤੇ ਮੁੰਡੇ ਦੀ ਪੱਗ ਉਹ ਵੀ ਗੁਲਾਬੀ ਜਾਂ ਲਾਲ ਰੰਗ ਦੀ ਹੁੰਦੀ ਹੈ। ਨੈਕਸਟ ਪ੍ਰਸ਼ਨ ਦੇਖੋ, ਵਿਆਹੁੰਦੜ ਦੀ ਮਾਂ ਵੱਲੋਂ ਪਹਿਨਿਆ ਸੂਟ ਕੌਣ ਲੈ ਕੇ ਆਉਂਦਾ ਹੈ? ਵਿਆਹੁੰਦੜ ਦੀ ਮਾਂ ਵੱਲੋਂ ਪਹਿਨਿਆ ਸੂਟ ਕੌਣ ਲੈ ਕੇ ਆਉਂਦਾ ਹੈ? ਮਾਂ ਦੇ ਭਾਈ ਲੈ ਕੇ ਆਉਂਦੇ ਨੇ ਇਹ। ਠੀਕ ਹੈ ਜੀ। ਨੈਕਸਟ ਦੇਖੋ, ਕੁੜੀ ਨੂੰ ਡੋਲੀ ਵਿੱਚ ਬਿਠਾਉਣ ਸਮੇਂ ਕੀ ਪਹਿਨਾਇਆ ਜਾਂਦਾ ਹੈ? ਤਾਂ ਉਸ ਨੂੰ ਬਰੀ ਵਿੱਚ ਆਇਆ ਘੱਗਰਾ ਪਹਿਨਾਇਆ ਜਾਂਦਾ ਹੈ। ਠੀਕ ਹੈ ਜੀ, ਬਰੀ ਦੇ ਵਿੱਚ ਆਇਆ ਘੱਗਰਾ ਜਿਹੜਾ ਹੈ ਉਹ ਪਵਾਇਆ ਜਾਂਦਾ ਸੀ ਜਦੋਂ ਡੋਲੀ 'ਚ ਬਿਠਾਇਆ ਜਾਂਦੀ। ਅੱਜ ਕੱਲ੍ਹ ਤਾਂ ਉਹੀ ਲਹਿੰਗਾ ਹੁੰਦਾ ਹੈਗਾ, ਉਹਦੇ 'ਚ ਹੀ ਬਿਠਾ ਦਿੰਦੇ ਨੇ, ਪਰ ਅਸਲ ਦੇ ਵਿੱਚ ਬਰੀ ਵਿੱਚ ਆਇਆ ਹੋਇਆ ਜਿਹੜਾ ਘੱਗਰਾ ਹੁੰਦਾ ਉਹ ਪਵਾਇਆ ਜਾਂਦਾ ਸੀ। ਡੋਲੀ ਸਮੇਂ ਬਰੀ ਦਾ ਘੱਗਰਾ ਪਹਿਨਾਉਣ ਕਿਸ ਪ੍ਰਕਾਰ ਦੇ ਅਰਥ ਸੰਚਾਰ ਕਰਦਾ ਹੈ? ਡੋਲੀ ਸਮੇਂ ਕੁੜੀ ਨੂੰ ਵਰੀ ਦਾ ਘੱਗਰਾ ਪਵਾਉਣ ਕਿਸ ਪ੍ਰਕਾਰ ਦੇ ਅਰਥ ਨੂੰ ਸੰਚਾਰਿਤ ਕਰਦਾ ਹੈ? ਕਿ ਹੁਣ ਇਹ ਕੁੜੀ ਤੋਂ ਨੂੰਹ ਬਣ ਗਈ ਹੈ। ਠੀਕ ਹੈ ਜੀ, ਕੁੜੀ ਤੋਂ ਕਿਸੇ ਘਰ ਦੀ ਨੂੰਹ ਬਣਨ ਦੇ ਸੰਬੰਧ ਦੇ ਵਿੱਚ ਇਸ ਨੂੰ ਘੱਗਰਾ ਪਹਿਨਾਇਆ ਜਾਂਦਾ ਹੈ। ਨੈਕਸਟ ਦੇਖੋ, ਵਿਆਹੁਣ ਆਏ ਗੱਭਰੂ ਦਾ ਪਹਿਰਾਵਾ ਕਿਸ ਵਰਗਾ ਹੁੰਦਾ ਹੈ? ਵਿਆਹੁਣ ਆਏ ਗੱਭਰੂ ਦਾ ਪਹਿਰਾਵਾ ਕਿਸ ਵਰਗਾ ਹੁੰਦਾ ਹੈ? ਤਾਂ ਇਹ ਹੁੰਦਾ ਜੀ ਰਾਜਿਆਂ ਵਰਗਾ, ਰਾਜਕੁਮਾਰਾਂ ਵਰਗਾ। ਠੀਕ ਹੈ ਜੀ, ਰਾਜਿਆਂ ਵਰਗਾ, ਰਾਜਕੁਮਾਰਾਂ ਵਰਗਾ। ਵਿਧਵਾ ਔਰਤ ਚਿੱਟਾ ਸੂਟ ਅਤੇ ਚਿੱਟਾ ਦੁਪੱਟਾ ਕਿਉਂ ਪਹਿਨਦੀ ਹੈ? ਵਿਧਵਾ ਔਰਤ ਚਿੱਟਾ ਸੂਟ ਜਾਂ ਚਿੱਟਾ ਦੁਪੱਟਾ ਕਿਉਂ ਪਾਉਂਦੀ ਹੈ? ਤਾਂ ਇਹ ਪਾਉਂਦੀ ਹੈ ਸਾਦਗੀ ਅਤੇ ਸ਼ਾਂਤੀ ਦੇ ਲਈ, ਤਾਂ ਕਿ ਮਨ ਭਟਕੇ ਨਾ। ਠੀਕ ਹੈ ਜੀ, ਸ਼ਾਂਤੀ ਰਹੇ ਮਨ ਦੇ ਵਿੱਚ।
ਨੈਕਸਟ ਦੇਖੋ, ਵਿਸਾਖੀ ਵਾਲੇ ਦਿਨ ਔਰਤਾਂ ਮਰਦ ਕਿਸ ਰੰਗ ਦੇ ਦੁਪੱਟੇ ਤੇ ਪੱਗਾਂ ਬੰਨ੍ਹਦੇ ਹਨ? ਵਿਸਾਖੀ ਵਾਲੇ ਦਿਨ ਔਰਤਾਂ ਮਰਦ ਕਿਸ ਰੰਗ ਦੇ ਦੁਪੱਟੇ ਪੱਗਾਂ ਬੰਨ੍ਹਦੇ ਹਨ? ਤਾਂ ਇਹ ਕੇਸਰੀ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਵਿਆਹ ਦੀਆਂ ਕਿਸਮਾਂ ਵਿੱਚ ਸਭ ਤੋਂ ਵੱਧ ਰੋਲ ਕਿਸ ਵੱਲੋਂ ਨਿਭਾਇਆ ਜਾਂਦਾ ਹੈ? ਵਿਆਹ ਦੀਆਂ ਰਸਮਾਂ ਦੇ ਵਿੱਚ ਸਭ ਤੋਂ ਵੱਧ ਰੋਲ ਕਿਹਦੇ ਵੱਲੋਂ ਨਿਭਾਇਆ ਜਾਂਦਾ ਹੈ? ਮਾਮੇ ਵੱਲੋਂ ਨਿਭਾਇਆ ਜਾਂਦਾ ਹੈ। ਠੀਕ ਹੈ ਜੀ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਧੀ ਦੇ ਵਿਆਹ 'ਤੇ ਮਾਂ ਬਾਪ, ਭਰਾਵਾਂ ਜਾਂ ਮਾਮੇ ਵੱਲੋਂ ਦਿੱਤਾ ਗਿਆ ਸਮਾਨ ਜਾਂ ਪੈਸਾ ਕੀ ਅਖਵਾਉਂਦਾ ਹੈ? ਇਹ ਅਖਵਾਉਂਦਾ ਹੈ ਜੀ ਕੰਨਿਆਦਾਨ। ਠੀਕ ਹੈ ਜੀ, ਕੰਨਿਆਦਾਨ ਕਹਿੰਦੇ ਨੇ ਜਾਂ ਫਿਰ ਇਸਤਰੀ ਧਨ ਵੀ ਕਹਿ ਦਿੰਦੇ ਨੇ ਇਸ ਨੂੰ। ਨੈਕਸਟ ਪ੍ਰਸ਼ਨ ਹੈ, ਧੀ ਨੂੰ ਡੋਲੀ ਵਿੱਚ ਬਿਠਾਉਣ ਦੀ ਰਸਮ ਕਿਸ ਵੱਲੋਂ ਨਿਭਾਈ ਜਾਂਦੀ ਹੈ? ਧੀ ਨੂੰ ਡੋਲੀ ਵਿੱਚ ਬਿਠਾਉਣ ਦੀ ਰਸਮ ਕਿਸ ਵੱਲੋਂ ਨਿਭਾਈ ਜਾਂਦੀ ਹੈ? ਤਾਂ ਇਹ ਨਿਭਾਈ ਜਾਂਦੀ ਹੈ ਕੁੜੀ ਦੇ ਮਾਮੇ ਦੇ ਵੱਲੋਂ ਅਤੇ ਕੁੜੀ ਦੇ ਭਾਈਆਂ ਦੇ ਵੱਲੋਂ। ਠੀਕ ਹੈ ਜੀ, ਕੁੜੀ ਦੇ ਮਾਮੇ ਅਤੇ ਉਸਦੇ ਭਰਾਵਾਂ ਵੱਲੋਂ। ਨੈਕਸਟ ਪ੍ਰਸ਼ਨ ਆਪਣੇ ਕੋਲੇ, ਭੈਣ ਦੇ ਬੱਚਿਆਂ ਦੇ ਵਿਆਹ ਵਕਤ ਉਸ ਦੇ ਸਾਰੇ ਭਰਾ ਰਲ ਕੇ ਕੀ ਲੈ ਕੇ ਜਾਂਦੇ ਹਨ? ਤਾਂ ਇਹ ਲੈ ਕੇ ਜਾਂਦੇ ਨੇ ਨਾਨਕਾ ਛੱਕ। ਠੀਕ ਹੈ ਜੀ, ਨਾਨਕਾ ਛੱਕ ਲੈ ਕੇ ਜਾਂਦੇ ਹਨ। ਕੋਠੇ 'ਤੇ ਕਬੂਤਰ ਬੈਠਾ ਕਰਦਾ ਘੂੰ ਘੂੰ, ਨਾਲ ਤੇਰੇ ਰੋਟੀ ਬੱਧੀ ਨਾਲੇ ਬੱਧਾ ਤੂੰ, ਇਹ ਕੀ ਹੈ? ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਇਹ ਤੁਕਾਂ। ਕੋਠੇ 'ਤੇ ਕਬੂਤਰ ਬੈਠਾ ਕਰਦਾ ਘੂੰ ਘੂੰ, ਨਾਲ ਤੇਰੇ ਰੋਟੀ ਬੱਧੀ ਨਾਲੇ ਬੱਧਾ ਤੂੰ, ਇਹ ਕੀ ਹੈ? ਤਾਂ ਇਹ ਹੈ ਜੀ ਪੱਤਲ ਕਵਿਤਾ ਹੈ ਇਹ। ਠੀਕ ਆ, ਪੱਤਲ ਕਾਵਿ ਹੈ। ਠੀਕ ਹੈ, ਪੱਤਲ ਕਾਵਿ ਹੈਗਾ ਇਹ ਕਿ ਕੋਠੇ 'ਤੇ ਕਬੂਤਰ ਬੈਠਾ ਕਰਦਾ ਘੂ ਘੂ, ਨਾਲ ਤੇਰੇ ਰੋਟੀ ਬੱਧੀ ਨਾਲੇ ਬੱਧਾ ਤੂੰ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਨਕਲਾਂ ਲੋਕ ਕਲਾ ਦਾ ਕਿਹੜਾ ਰੂਪ ਹੈ? ਨਕਲਾਂ ਲੋਕ ਕਲਾ ਦਾ ਕਿਹੜਾ ਰੂਪ ਹੈ? ਤਾਂ ਇਹ ਹੈ ਲੋਕ ਨਾਟ। ਠੀਕ ਹੈ ਜੀ, ਲੋਕ ਨਾਟ ਹੈ ਇਹ। ਨੈਕਸਟ ਪ੍ਰਸ਼ਨ ਦੇਖੋ, ਰਾਸ ਲੋਕ ਕਲਾ ਦਾ ਕਿਹੜਾ ਰੂਪ ਹੈ? ਰਾਸ ਲੋਕ ਕਲਾ ਦਾ ਕਿਹੜਾ ਰੂਪ ਹੈ? ਤਾਂ ਇਹ ਹੈ ਲੋਕ ਨਾਟ। ਠੀਕ ਹੈ ਜੀ, ਇਹਨੂੰ ਰਾਸ ਕਰਨਾ ਵੀ ਕਹਿੰਦੇ ਨੇ, ਨਕਲ ਕਰਨਾ। ਓਕੇ, ਨੈਕਸਟ ਪ੍ਰਸ਼ਨ ਦੇਖੋ, ਸੰਮੀ ਲੋਕ ਕਲਾ ਦਾ ਕਿਹੜਾ ਰੂਪ ਹੈ? ਸੰਮੀ ਲੋਕ ਕਲਾ ਦਾ ਕਿਹੜਾ ਰੂਪ ਹੈ? ਤਾਂ ਇਹ ਇੱਕ ਲੋਕ ਨਾਚ ਹੈ। ਠੀਕ ਹੈ ਜੀ, ਲੋਕ ਨਾਚ ਜਾਂ ਫਿਰ ਲੋਕ ਨ੍ਰਿਤ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਨਿੱਕੀ ਨਿੱਕੀ ਬੂੰਦੀ ਨਿੱਕਿਆਂ ਮੀਂਹ ਵੇ ਵਰੇ, ਨਿੱਕੀ ਨਿੱਕੀ ਬੂੰਦੀ ਨਿੱਕਿਆਂ ਮੀਂਹ ਵੇ ਵਰੇ, ਇਹ ਕੀ ਹੈ? ਤਾਂ ਇਹ ਘੋੜੀ ਹੈ, ਸੁਹਾਗ ਹੈ, ਸਿੱਠਣੀ ਹੈ ਜਾਂ ਪੱਤਲ ਕਾਵਿ ਹੈ? ਤਾਂ ਇਹ ਹੈ ਘੋੜੀ। ਠੀਕ ਹੈ ਜੀ, ਘੋੜੀ ਹੈ ਇਹ। ਨੈਕਸਟ ਪ੍ਰਸ਼ਨ ਹੈ ਆਪਣਾ, ਘੋੜੀਆਂ ਗਾਈਆਂ ਜਾਂਦੀਆਂ ਹਨ। ਘੋੜੀਆਂ ਕਦੋਂ ਗਾਈਆਂ ਜਾਂਦੀਆਂ ਹਨ? ਲੜਕਾ ਜੰਮਣ 'ਤੇ, ਲੜਕੀ ਜੰਮਣ 'ਤੇ, ਲੜਕੇ ਦੀ ਜੰਝ ਚੜ੍ਹਨ ਸਮੇਂ, ਲੜਕੇ ਦੇ ਮਰਨ ਸਮੇਂ। ਤਾਂ ਇਹ ਗਾਈਆਂ ਜਾਂਦੀਆਂ ਨੇ ਲੜਕੇ ਦੇ ਜੰਝ ਚੜ੍ਹਨ ਸਮੇਂ। ਠੀਕ ਹੈ ਜੀ, ਵਿਆਹ ਵਾਲੇ ਮੁੰਡੇ ਦੇ ਘਰ ਘੋੜੀਆਂ ਗਾਈਆਂ ਜਾਂਦੀਆਂ ਨੇ ਅਤੇ ਵਿਆਹ ਵਾਲੀ ਕੁੜੀ ਦੇ ਘਰ ਸੁਹਾਗ ਗਾਏ ਜਾਂਦੇ ਹਨ। ਨੈਕਸਟ, ਲੋਕ ਧਾਰਾ ਦਾ ਮੁੱਢਲਾ ਸੰਬੰਧ ਹੈ। ਲੋਕ ਧਾਰਾ ਦਾ ਮੁੱਢਲਾ ਸੰਬੰਧ ਕੀ ਹੈ? ਤਾਂ ਇਹ ਹੈ ਜੀ ਲੋਕ ਗੀਤਾਂ ਦੇ ਨਾਲ। ਠੀਕ ਹੈ, ਲੋਕ ਧਾਰਾ ਦਾ ਮੁੱਢਲਾ ਸੰਬੰਧ ਲੋਕ ਗੀਤਾਂ ਦੇ ਨਾਲ ਹੈ। ਨੈਕਸਟ ਕੁਐਸਚਨ ਹੈ, ਵਰਤ, ਪੂਜਾ, ਸੁੱਖਣਾ ਲੋਕ ਧਾਰਾ ਕਿਸ ਸ਼੍ਰੇਣੀ ਵਿੱਚ ਆਉਂਦੀ ਹੈ? ਤਾਂ ਇਹ ਜਿਹੜੀ ਆਉਂਦੀ ਹੈ ਜੀ ਲੋਕ ਵਿਸ਼ਵਾਸਾਂ ਦੇ ਵਿੱਚ ਆਉਂਦੀ ਹੈ। ਇਹ ਸਾਹਿਤ ਨਹੀਂ ਹੈਗਾ, ਇਹ ਅਨੁਸ਼ਠਾਨ ਨਹੀਂ ਹੈਗਾ, ਕਲਾਵਾਂ ਨਹੀਂ ਹੈਗੀਆਂ, ਇਹ ਹੈ ਲੋਕ ਵਿਸ਼ਵਾਸ।
ਸੌਰੀ, ਅਨੁਸ਼ਠਾਨ, ਲੋਕ ਅਨੁਸ਼ਠਾਨ ਦੇ ਵਿੱਚ ਆਉਂਦਾ ਇਹ, ਠੀਕ ਹੈ ਜੀ, ਅਨੁਸ਼ਠਾਨ ਦੇ ਵਿੱਚ ਆਉਂਦਾ ਤੇ ਲੋਕ ਵਿਸ਼ਵਾਸ ਕਿਹਾ ਗਿਆ, ਠੀਕ ਹੈ, ਜਦ ਕਿ ਇਹ ਅਨੁਸ਼ਠਾਨ ਦੇ ਵਿੱਚ ਆਉਂਦਾ ਹੈਗਾ। ਨੈਕਸਟ ਦੇਖੋ, ਕਿੱਕਲੀ ਕਲੀਰ ਦੀ, ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਕਿੱਕਲੀ ਲੋਕ ਗੀਤਾਂ ਦੀ ਕਿਸ ਵੰਨਗੀ ਨਾਲ ਸੰਬੰਧਿਤ ਹੈ? ਕਿੱਕਲੀ ਲੋਕ ਗੀਤਾਂ ਦੀ ਕਿਸ ਪ੍ਰਕਾਰ ਦੀ ਵੰਨਗੀ ਨਾਲ ਸੰਬੰਧਿਤ ਹੈ? ਤਾਂ ਇਹ ਹੈ ਨ੍ਰਿਤ ਗੀਤ ਨਾਲ ਸੰਬੰਧਿਤ ਹੈ ਇਹ, ਠੀਕ ਹੈ ਜੀ, ਨ੍ਰਿਤ ਗੀਤ ਦੇ ਨਾਲ ਸੰਬੰਧਿਤ ਹੈ। ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਭਰਜਾਈ ਦਾ, ਫਿੱਟੇ ਮੂੰਹ ਜਮਾਈ ਦਾ, ਠੀਕ ਹੈ ਜੀ। ਤਾਂ ਇਹ ਲੋਕ ਗੀਤ ਹੈ ਇੱਕ, ਨ੍ਰਿਤ ਗੀਤ ਸੌਰੀ, ਲੋਕ ਗੀਤਾਂ ਦੀ ਵੰਨਗੀ ਦੇ ਵਿੱਚ ਹੀ ਆ ਜਾਂਦਾ ਇਹ। ਨੈਕਸਟ ਦੇਖੋ, ਕਿਹੜਾ ਕਿੱਸਾ ਸੱਦ ਦੇ ਨਾਂ ਨਾਲ ਮਸ਼ਹੂਰ ਹੈ? ਕਿਹੜਾ ਕਿੱਸਾ ਸੱਦ ਦੇ ਨਾਮ ਦੇ ਨਾਲ ਮਸ਼ਹੂਰ ਹੈ? ਤਾਂ ਇਹ ਹੈ ਪੀਲੂ ਦਾ ਮਿਰਜ਼ਾ। ਪੀਲੂ ਦਾ ਮਿਰਜ਼ਾ ਕਿੱਸਾ ਜਿਹੜਾ ਹੈਗਾ ਉਹ ਸੱਦ ਦੇ ਨਾਮ ਦੇ ਨਾਲ ਮਸ਼ਹੂਰ ਹੈ। ਦੇਖੋ ਹੁਣ ਸੱਸੀ ਕਿੱਸਾ ਜਿਹੜਾ ਉਹ ਹਾਸ਼ਮ ਦਾ ਲਿਖਿਆ ਹੋਇਆ, ਹੀਰ ਕਿੱਸਾ ਉਹ ਵਾਰਿਸ ਸ਼ਾਹ ਦਾ ਲਿਖਿਆ ਹੋਇਆ, ਸੋਹਣੀ ਮਹੀਂਵਾਲ ਫਜ਼ਲ ਸ਼ਾਹ ਦਾ ਲਿਖਿਆ ਹੋਇਆ, ਤੇ ਜਿਹੜਾ ਮਿਰਜ਼ਾ ਲਿਖਿਆ ਹੋਇਆ ਇਹ ਪੀਲੂ ਦਾ ਲਿਖਿਆ ਹੋਇਆ ਹੈ। ਨੈਕਸਟ ਦੇਖੋ, ਨੈਕਸਟ ਕੁਐਸਚਨ ਆਪਣੇ ਵਿੱਚ, ਮੰਦਰਾਂ ਵਿੱਚ ਗਾਏ ਜਾਣ ਵਾਲੇ ਲੋਕ ਗੀਤ ਕਿਸ ਸ਼੍ਰੇਣੀ ਵਿੱਚ ਆਉਂਦੇ ਹਨ ਜਾਂ ਕਿਸ ਸ਼੍ਰੇਣੀ ਨਾਲ ਸੰਬੰਧਿਤ ਹਨ? ਮੰਦਰਾਂ ਦੇ ਵਿੱਚ ਗਾਏ ਜਾਣ ਵਾਲੇ ਲੋਕ ਗੀਤ ਕਿਸ ਸ਼੍ਰੇਣੀ ਨਾਲ ਸੰਬੰਧਿਤ ਹਨ? ਤਾਂ ਇਹ ਹੁੰਦੇ ਹਨ ਭਜਨ, ਠੀਕ ਹੈ ਜੀ, ਭਜਨ ਕਹਾਉਂਦੇ ਨੇ, ਭਜਨਾਂ ਨਾਲ ਸੰਬੰਧਿਤ ਹਨ ਇਹ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਲੋਕ ਸਾਹਿਤ ਦਾ ਆਧਾਰ ਹੁੰਦਾ ਹੈ। ਲੋਕ ਸਾਹਿਤ ਦਾ ਆਧਾਰ ਹੁੰਦਾ ਹੈ ਲੋਕ ਮਨ, ਠੀਕ ਹੈ ਜੀ। ਨੈਕਸਟ ਹੈ, ਸੱਦ ਸ਼ਬਦ ਦਾ ਸ਼ਾਬਦਿਕ ਅਰਥ ਹੈ। ਸੱਦ ਸ਼ਬਦ ਦਾ ਸ਼ਾਬਦਿਕ ਅਰਥ ਕੀ ਹੈ? ਤਾਂ ਉੱਚੀ ਆਵਾਜ਼ ਨਾਲ ਬੁਲਾਉਣਾ, ਸੱਦ ਮਾਰਨੀ ਕਿਸੇ ਨੂੰ, ਠੀਕ ਹੈ ਜੀ, ਆਵਾਜ਼ ਦੇਣੀ, ਉਸ ਨੂੰ ਕਿਹਾ ਜਾਂਦਾ ਹੈ ਸੱਦਣਾ, ਸੱਦ ਦੇਣਾ। ਨੈਕਸਟ ਪ੍ਰਸ਼ਨ ਹੈ ਆਪਣੇ ਕੋਲੇ, ਪੱਕੀ ਰਹਿ ਗਈ ਵੇ ਤਵੇ 'ਤੇ ਰੋਟੀ, ਬਸੇਰੇ ਨੂੰ ਤੁਰ ਚੱਲਿਆਂ, ਇਹ ਕਿਹੜਾ ਕਾਵਿ ਰੂਪ ਹੈ? ਪੱਕੀ ਰਹਿ ਗਈ ਵੇ ਤਵੇ 'ਤੇ ਰੋਟੀ, ਬਸੇਰੇ ਨੂੰ ਤੁਰ ਚੱਲਿਆਂ, ਤਾਂ ਇਹ ਟੱਪਾ ਹੈ, ਠੀਕ ਹੈ ਜੀ, ਲੋਕ ਗੀਤ ਦੇ ਵਿੱਚ, ਲੋਕ ਕਾਵਿ ਦੇ ਵਿੱਚ ਇਹ ਟੱਪਾ ਹੈ। ਨੈਕਸਟ ਦੇਖੋ, ਥਾਪੇ ਕਿਹੜੇ ਸਮੇਂ ਦੀ ਰਸਮ ਹੈ? ਥਾਪੇ ਕਿਹੜੇ ਸਮੇਂ ਦੀ ਰਸਮ ਹੈ? ਤਾਂ ਇਹ ਰਸਮ ਹੈ ਜੀ ਵਿਆਹ ਦੇ ਸਮੇਂ ਦੀ, ਠੀਕ ਹੈ, ਵਿਆਹ ਦੇ ਸਮੇਂ ਦੀ ਰਸਮ ਹੈ ਇੱਕ। ਨੈਕਸਟ ਹੈ, ਸੌਂਚੀ ਕੀ ਹੁੰਦੀ ਹੈ? ਸੌਂਚੀ ਕੀ ਹੁੰਦੀ ਹੈ? ਇਹ ਇੱਕ ਖੇਡ ਹੈ। ਵੱਟੇ ਦਾ ਵਿਆਹ ਕੀ ਹੈ? ਵੱਟੇ ਨਾਲ ਤੋਲ ਕੇ ਵਿਆਹ ਕਰਨਾ, ਵਿਆਹ ਸਮੇਂ ਵੱਟੇ ਨਾਲ ਮੰਨਣਾ, ਕੁੜੀ ਦੇ ਕੇ ਪੈਸੇ, ਪੈਸੇ ਦੇ ਕੇ ਕੁੜੀ ਵਿਆਹੁਣੀ, ਕੁੜੀ ਦੇਣੀ ਅਤੇ ਕੁੜੀ ਲੈਣੀ। ਤਾਂ ਇਹ ਜਿਹੜਾ ਹੈ ਕੁੜੀ ਦੇਣੀ ਅਤੇ ਕੁੜੀ ਲੈਣੀ, ਠੀਕ ਹੈ ਜੀ, ਇਹਨੂੰ ਵੱਟੇ ਦਾ ਵਿਆਹ ਕਹਿੰਦੇ ਨੇ। ਇੱਕ ਘਰ ਦੇ ਵਿੱਚ ਕੁੜੀ ਦੇਤੀ ਅਤੇ ਉਸੇ ਘਰ ਦੀ ਕੁੜੀ ਆਪਦੇ ਮੁੰਡੇ ਵਾਸਤੇ ਲੈ ਲਈ, ਇਸ ਨੂੰ ਵੱਟੇ ਦਾ ਵਿਆਹ ਕਹਿੰਦੇ ਨੇ। ਨੈਕਸਟ ਦੇਖੋ, ਕੋਹ ਨਾ ਚੱਲੀ ਬਾਬਾ ਤਿਹਾਈ ਕੀ ਕੀ ਹੈ? ਕੋਹ ਨਾ ਚੱਲੀ ਬਾਬਾ ਤਿਹਾਈਏ ਕੀ ਹੈ? ਅਖਾਣ ਹੈ। ਠੀਕ ਹੈ ਜੀ। ਨੈਕਸਟ ਦੇਖੋ, ਬੱਚੇ ਨੂੰ ਨਜ਼ਰ ਤੋਂ ਬਚਾਉਣ ਲਈ ਕੀ ਕੀਤਾ ਜਾਂਦਾ ਹੈ? ਦੁੱਧ ਪਿਆਇਆ ਜਾਂਦਾ ਹੈ, ਗੁੜ ਖਵਾਇਆ ਜਾਂਦਾ ਹੈ, ਮਿਰਚਾਂ ਵਾਰੀਆਂ ਜਾਂਦੀਆਂ ਨੇ, ਤੇਲ ਵਾਰ ਕੇ ਦਾਨ ਕੀਤਾ ਜਾਂਦਾ ਹੈ। ਤਾਂ ਇਹ ਨਜ਼ਰ ਤੋਂ ਬਚਾਉਣ ਦੇ ਲਈ ਮਿਰਚਾਂ ਵਾਰ ਕੇ ਚੁੱਲ੍ਹੇ 'ਚ ਪਾਈਆਂ ਜਾਂਦੀਆਂ ਨੇ। ਠੀਕ ਹੈ ਜੀ। ਮਿਰਚਾਂ ਪਾ ਕੇ ਸਿਰ ਦੇ ਉੱਤੋਂ 7 ਵਾਰੀ ਵਾਰਦੇ ਨੇ ਔਰ ਉਸ ਤੋਂ ਬਾਅਦ ਚੁੱਲ੍ਹੇ 'ਚ ਪਾ ਦਿੰਦੇ ਨੇ। ਨੈਕਸਟ ਦੇਖੋ, ਚਾਦਰ ਪਾਉਣੀ ਕਿਸ ਰਸਮ ਨੂੰ ਕਹਿੰਦੇ ਹਨ? ਵਿਧਵਾ ਨੂੰ ਬਿਨਾਂ ਵਿਆਹੇ ਪਤਨੀ ਬਣਾਉਣਾ, ਕੁੜੀ ਨੂੰ ਘਰੋਂ ਭਜਾ ਕੇ ਲੈ ਜਾਣਾ, ਪੈਸੇ ਦੇ ਕੇ ਪਤਨੀ ਵਿਆਹ ਲਿਆਉਣੀ, ਮਰਨ ਸਮੇਂ ਕੱਪੜਾ ਦੇਣਾ। ਤਾਂ ਇਹ ਜਿਹੜੀ ਚਾਦਰ ਪਾਉਣ ਦਾ ਮਤਲਬ ਹੁੰਦਾ ਵਿਧਵਾ ਨੂੰ ਬਿਨਾਂ ਵਿਆਹੇ ਪਤਨੀ ਬਣਾਉਣਾ, ਉਸ ਨੂੰ ਕਹਿੰਦੇ ਨੇ ਚਾਦਰ ਪਾਉਣਾ। ਠੀਕ ਹੈ ਜੀ। ਨੈਕਸਟ ਦੇਖੋ, ਕਿਹੜਾ ਜੁੱਟ ਸਹੀ ਹੈ? ਅਲੂਣੀ ਸਿਆਪਾ, ਸਿੱਠਣੀ ਉਸਤਤੀ, ਨਿਆਤ ਭਜਨ, ਬੋਲੀ ਟੱਪੇ। ਤਾਂ ਕਿਹੜਾ ਜੁੱਟ ਇਹਦੇ ਵਿੱਚੋਂ ਸਹੀ ਹੈ? ਤਾਂ ਇਹ ਹੈ ਅਲੂਣੀ ਸਿਆਪਾ। ਅਲੂਣੀਆਂ ਦੇ ਵਿੱਚ ਸਿਆਪੇ ਕੀਤੇ ਜਾਂਦੇ ਨੇ, ਸਿਆਪੇ ਪਾਏ ਜਾਂਦੇ ਨੇ। ਠੀਕ ਹੈ ਜੀ। ਨੈਕਸਟ ਦੇਖੋ, ਇੰਨਾ ਕੁ ਮੀਆਂ ਇੰਨਾ ਕੁ ਉਹਦੀ ਪੂਛ, ਜਿੱਥੇ ਮੀਆਂ ਛੂਹ ਗਿਆ ਉੱਥੋਂ ਡੇਰਾ ਕੂਚ। ਇਸ ਦਾ ਕਾਵਿ ਰੂਪ ਕਿਹੜਾ ਹੈ? ਤਾਂ ਇਸ ਦਾ ਕਾਵਿ ਰੂਪ ਹੈ ਬੁਝਾਰਤ। ਠੀਕ ਹੈ ਜੀ, ਬੁਝਾਰਤ। ਨੈਕਸਟ ਦੇਖੋ, ਕਿਹੜਾ ਜੁੱਟ ਸਹੀ ਹੈ? ਟੱਪੇ, ਬੋਲੀਆਂ ਇਹ ਸੋਗ ਗੀਤ ਹਨ, ਘੋੜੇ ਸਿੱਠਣੀਆਂ ਵਿਆਹ ਗੀਤ ਹਨ, ਲੋਰੀਆਂ ਢੋਲੇ ਕਾਰਜ ਗੀਤ ਹਨ, ਸੱਦ ਮਾਹੀਆ ਜਾਤੀ ਗੀਤ ਹਨ। ਤਾਂ ਇਹਨਾਂ 'ਚੋਂ ਸਹੀ ਦੱਸਣਾ, ਸਹੀ ਕਿਹੜਾ? ਤਾਂ ਸਹੀ ਹੈ ਇਹ ਘੋੜੀਆਂ ਅਤੇ ਸਿੱਠਣੀਆਂ ਵਿਆਹ ਨਾਲ ਸੰਬੰਧਿਤ ਗੀਤ ਹਨ। ਠੀਕ ਹੈ ਜੀ। ਨੈਕਸਟ ਪ੍ਰਸ਼ਨ ਦੇਖੋ, ਫੁਲਕਾਰੀ ਕੀ ਹੈ? ਫੁਲਕਾਰੀ ਕੀ ਹੈ? ਫੁੱਲਾਂ ਭਰੀ ਕਿਆਰੀ, ਗਹਿਣੇ 'ਤੇ ਮੀਨਾਕਾਰੀ, ਦੀਵਾਰ ਉੱਤੇ ਕੀਤੀ ਚਿੱਤਰਕਾਰੀ, ਕਢਾਈ ਵਾਲੇ ਕੱਪੜੇ ਦਾ ਕਢਾਈ ਵਾਲਾ ਸਿਰ ਦਾ ਕੱਪੜਾ। ਠੀਕ ਹੈ ਜੀ। ਤਾਂ ਇਹ ਹੁੰਦੀ ਹੈ ਇੱਕ ਤਰ੍ਹਾਂ ਦੀ ਕਢਾਈ ਵਾਲਾ ਸਿਰ ਦਾ ਕੱਪੜਾ ਹੁੰਦਾ, ਸਿਰ ਦੇ ਉੱਪਰ ਲੈਣ ਵਾਲੀ ਇੱਕ ਤਰ੍ਹਾਂ ਨਾਲ ਦੁਪੱਟਾ ਹੁੰਦਾ, ਜਿਹਨੂੰ ਫੁਲਕਾਰੀ ਕਿਹਾ ਜਾਂਦਾ, ਜਿਹਦੇ ਉੱਤੇ ਪੂਰੀ ਕਢਾਈ ਕੀਤੀ ਜਾਂਦੀ ਹੈ। ਠੀਕ ਹੈ ਜੀ। ਅੱਗੇ ਹੈ, ਨੱਤੀਆਂ ਗਹਿਣੇ ਦਾ ਸਰੀਰ ਦੇ ਕਿਸ ਅੰਗ ਨਾਲ ਸੰਬੰਧ ਹੈ? ਨੱਤੀਆਂ ਗਹਿਣੇ ਦਾ ਸਰੀਰ ਦੇ ਕਿਸ ਅੰਗ ਨਾਲ ਸੰਬੰਧ ਹੈ? ਤਾਂ ਇਹ ਜਿਹੜਾ ਗਹਿਣਾ ਹੈ, ਇਹ ਕੰਨਾਂ ਦੇ ਵਿੱਚ ਪਾਇਆ ਜਾਂਦਾ ਹੈ। ਠੀਕ ਹੈ ਜੀ। ਕੰਨਾਂ ਦੇ ਵਿੱਚ ਨੱਤੀਆਂ ਪਾਈਆਂ ਜਾਂਦੀਆਂ ਹਨ। ਇਹ ਸੀ ਆਪਣੀ ਅੱਜ ਦੀ ਵੀਡੀਓ। ਆਸ਼ਾ ਕਰਦੇ ਹਾਂ ਕਿ ਵੀਡੀਓ ਤੁਹਾਡੇ ਲਈ ਲਾਹੇਵੰਦ ਹੋਏਗੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਬਹੁਤ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।